ਅੱਜ ludhiana ਤੋਂ ਵਿਧਾਇਕ gurpreet gogi ਬੁੱਢੇ ਦਰਿਆ ਦੇ ਵਿੱਚ ਕਿਸ਼ਤੀ ਲੈ ਕੇ ਉਤਰਦੇ ਨੇ। ਕਿਸ਼ਤੀ ਲੈ ਕੇ ਬੁੱਢੇ ਦਰਿਆ ਦੇ ਵਿੱਚ ਉਤਰੇ ਹੋ ਸਰ, ਕੀ ਕਾਰਨ ਆ, ਕਿਉਂ ਜਿਹੜੀ ਆ ਲੋੜ ਪੈ ਗਈ ਜੀ?
ਦੇਖੋ, ਉਹੀ ਬੁੱਢੇ ਨਾਲੇ ਦੀ ਅਸੀਂ ਉਹ ਵੈਲੋਸਿਟੀ ਚੈੱਕ ਕਰਨ ਆਏ ਸੀ ਅੱਜ, ਆਹ ਨਾਲ ਮੀਟਰ ਮੂਟਰ ਸਾਰੇ ਲਿਆਂਦੇ ਨੇ ਤੇ ਚੈੱਕ ਕੀਤਾ ਜਿਹੜਾ 1470 MLD ਦਾ ਤਾਂ ਪਾਣੀ ਦਾ ਬਹਾਵ ਇੱਥੇ ਆ, ਔਨ ਰਿਕਾਰਡ ਕੈਮਰੇ ਦੇ ਸਾਹਮਣੇ ਰਿਕਾਰਡ ਹੋਇਆ।
ਹਾਂਜੀ ਹਾਂਜੀ, ਠੀਕ।
ਤੇ ਇਸ ਕਰਕੇ ਜੋ ਇਹ DPR ਬਣੀ ਆ ਬੁੱਢੇ ਨਾਲੇ ਦੀ, ਬਿਲਕੁਲ ਗਲਤ ਆ। ਔਰ ਮੈਂ ਬਾਰ-ਬਾਰ ਇੱਕੋ ਗੱਲ ਕਰਨਾ, ਪੋਲਿਊਸ਼ਨ ਬੋਰਡ ਔਰ ਸੀਵਰੇਜ ਬੋਰਡ ਇਹਦਾ ਪੂਰਾ ਜ਼ਿੰਮੇਵਾਰ ਆ। ਉਹਨਾਂ ਦੇ ਅਫਸਰਾਂ ਦੇ ਜਿੰਨਾ ਵੇਲੇ ਇਹ ਸਾਰਾ ਕੁਝ ਹੋਇਆ, ਇਹ ਬਿਲਕੁਲ ਉਹਨਾਂ ਦੇ ਟੈਨਿਓਰ ਜਿਹੜੇ ਬਿੱਲ ਪਾਸ ਕੀਤੇ ਨੇ ਹੁਣ ਤੱਕ, ਜਿਨ੍ਹਾਂ ਨੇ DPR ਤਿਆਰ ਕੀਤੀ ਆ, ਜਿਨ੍ਹਾਂ ਨੇ ਵਰਕ ਆਰਡਰ ਕੀਤੇ ਆ, ਸਾਰੀ ਇਹਨਾਂ ਦੀ ਪਰਦਾਫਾਸ਼ ਹੋਣਾ ਚਾਹੀਦਾ। ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਲੋਕਾਂ ਦੇ ਸਾਹਮਣੇ, ਸਰਕਾਰ ਦੇ ਸਾਹਮਣੇ ਆਉਣਾ ਚਾਹੀਦਾ।
ਕਿੰਨੇ MLD ਪਾਣੀ ਆ ਜਿਹੜਾ ਤੁਸੀਂ ਨਾਪਿਆ ਵਾ, ਕਿੰਨੇ?
1470 MLD ਦਾ ਇੱਥੇ ਸੀ, ਅੱਗੇ ਬਹਾਵ ਜ਼ਿਆਦਾ ਸੀ ਕਿਉਂਕਿ ਅੱਗੇ ਕਿਸ਼ਤੀ ਡਾਵਾਂਡੋਲ ਹੋ ਰਹੀ ਸੀ, ਇਸ ਕਰਕੇ ਉੱਥੇ 1680 ਸੀਗਾ।
ਪਰ ਅਧਿਕਾਰੀ ਕਹਿੰਦੇ ਨੇ 500 MLD ਤੋਂ ਵੀ ਘੱਟ ਆ ਜਿਹੜਾ ਸਤਲੁਜ ਦਰਿਆ ਦੇ ਵਿੱਚ।
ਮੈਂ ਤਾਂ ਉਹੀ ਕਹਿੰਦਾ ਵੀ ਜਿਹੜੇ ਅਧਿਕਾਰੀ ਕਹਿੰਦੇ 500 ਤੋਂ ਘੱਟ ਹੈਗੇ ਆ, ਬਿਲਕੁਲ ਸਾਡੇ ਨਾਲ ਕਿਸ਼ਤੀ 'ਚ ਬੈਠਣ, ਆਪਾਂ ਮੈਜਰਮੈਂਟ ਦੁਬਾਰਾ ਕਰਾ ਲੈਂਦੇ, ਉਹਨਾਂ ਦੀ ਤਸੱਲੀ ਕਰ ਦਿੰਦੇ ਹਾਂ।
ਹਾਂਜੀ।
ਜੇ ਅਸੀਂ ਕਰੋੜਾਂ ਰੁਪਈਏ ਦੇ ਐਸਟੀਮੇਟ ਬਣਾ ਸਕਦੇ ਕਿ 2 ਲੱਖ ਰੁਪਈਏ ਦਾ ਇੱਕ ਆਮ ਮੀਟਰ ਜਿਹੜਾ ਵਾਟਰ ਵੈਲੋਸਿਟੀ ਮੈਜਰਮੈਂਟ ਮੀਟਰ ਆ, ਅਸੀਂ ਉਹ ਨਹੀਂ ਖਰੀਦ ਸਕਦੇ। ਅਸੀਂ ਉਹੀ ਲੈ ਕੇ ਆਪਣੇ ਜੇਬ 'ਚੋਂ ਕਰਕੇ ਕਰ ਰਹੇ ਸੀ, ਉਹ ਵੀ ਨਹੀਂ ਸਰਕਾਰ ਦੇ ਵਜਨ ਪਾ ਰਹੇ ਵੀ ਨਹੀਂ, ਅਸੀਂ ਆਪਣੀ ਤਸੱਲੀ ਪਹਿਲਾਂ ਕਰੀਏ। JM ਐਨਵਾਇਰੋ ਲੈਬ ਹੈਗੀ ਆ ਜਿਹੜੀ ਕਿ ਗ੍ਰਾਸੀਮ ਦੀ ਹੈਗੀ ਕੰਪਨੀ, ਉਹਨਾਂ ਦੀ ਅੱਜ ਟੀਮ ਆਈ ਸੀ, ਉਹਨਾਂ ਤੋਂ ਅਸੀਂ ਨਪਾਈ ਕਰਾਈ ਹੈ ਸਾਰੀ।
ਸਰ ਕਹਿੰਦੇ ਸਾਰੇ ਜਦੋਂ ਅਸੀਂ ਗੱਲਬਾਤ ਕਰਦੇ ਹਾਂ, ਲੋਕ ਕਹਿੰਦੇ ਨੇ ਕਿ ਆਪ ਕੋਈ ਵੀ ਵਿਧਾਇਕ ਜਿਹੜਾ ਬੁੱਢੇ ਦਰਿਆ ਦੇ ਕੋਲੇ ਨਹੀਂ ਜਾਂਦਾ। ਅੱਜ ਤੁਸੀਂ ਵਿੱਚ ਉਤਰਨ ਦੀ ਜਿਹੜੀ ਕੋਸ਼ਿਸ਼ ਕੀਤੀ, ਹਿੰਮਤ ਦਿਖਾਈ, ਵਿੱਚ ਉਤਰੇ ਹੋ ਦੇ ਤੇ ਉੱਥੇ ਜਾ ਕੇ ਜਿਹੜਾ ਨਾਪ ਨਪਾਈ ਕੀਤੀ ਆ, ਕੀ ਸਾਰਾ ਮਾਮਲਾ ਕੀ ਨਿਕਲਿਆ ਵਾ, ਕਾਰਵਾਈ ਕਦੋਂ ਹੋਊਗੀ? ਕਿਉਂਕਿ ਪਹਿਲਾਂ ਵੀ ਤੁਸੀਂ ਸਵਾਲ ਉਠਾਇਆ, ਆਪਣਾ ਪੱਥਰ ਜਿਹੜਾ ਲਗਾਇਆ ਹੋਇਆ, ਨੀਂਹ ਪੱਥਰ ਜਿਹੜਾ ਲਗਾਇਆ, ਉਹੀ ਤੋੜਤਾ ਸੀ।
ਦੇਖੋ, ਗੱਲ ਇਹ ਆ, ਨੀਂਹ ਪੱਥਰ ਤੋੜਨ ਦਾ ਤਾਂ ਮੇਰਾ ਇੱਕੋ ਹੀ ਮਤਲਬ ਸੀ ਨਾ ਕਿ ਜੋ ਮੈਂ ਕੰਮ ਹੀ ਨਹੀਂ ਕਰਾ ਪਾਇਆ ਤੇ ਫਿਰ ਮੇਰਾ ਉੱਥੇ ਨਾਮ ਲਿਖਣ ਦਾ ਕੀ ਰਹਿ ਗਿਆ?
ਹਾਂਜੀ ਹਾਂਜੀ ਹਾਂਜੀ।
ਮੈਂ ਕਿਉਂ ਆਪਣੀ ਗਲਤ ਜਗ੍ਹਾ ਤੇ ਨਾਮ ਲਿਖਾਵਾਂ ਜਿੱਥੇ ਮੈਂ ਕੰਮ ਹੀ ਨਹੀਂ ਲੋਕਾਂ ਨੂੰ ਦੇ ਕੇ ਕਰ ਪਾਇਆ? ਲੋਕਾਂ ਨੇ ਤਾਂ ਬੜੇ ਸੱਧਰਾਂ ਨਾਲ ਪੱਥਰ ਲਵਾਇਆ ਸੀ ਮੇਰੇ ਨਾਲ ਖੜ੍ਹ ਕੇ, ਫੁੱਲ ਫਲ ਪਾਏ ਸੀ ਸਾਡੇ, ਹਾਰ ਹੂਰ ਪਾਏ ਸੀ। ਜਦੋਂ ਅਸੀਂ ਉਹ ਕੰਮ ਹੀ ਨਹੀਂ ਕਰਾ ਪਾਏ ਤੇ ਫਿਰ ਪੱਥਰ ਤੋੜਨਾ ਹੀ ਸੀ ਨਾ।
ਨਹੀਂ, ਫਿਰ ਅੱਜ ਵੀ ਤੁਸੀਂ ਉਦੋਂ ਵੀ ਇਹੀ ਆਵਾਜ਼ ਚੱਕੀ ਕਿ ਅਧਿਕਾਰੀ ਜਿਹੜੇ ਨੇ ਕੰਮ ਨਹੀਂ ਕਰ ਰਹੇ, ਅੱਜ ਵੀ ਉਹੀ।
ਅੱਜ ਵੀ ਮੇਰੀ ਆਵਾਜ਼, ਕੋਈ ਆਵਾਜ਼ 'ਚ ਫਰਕ ਆ ਦੱਸ ਦਿਓ। ਜੋ 10 ਦਿਨ ਪਹਿਲਾਂ ਆਵਾਜ਼ ਸੀ, ਹੱਲ ਹੀ ਲੱਗੇ ਹੋਇਆ ਕਰਨ, ਇਹ ਹੱਲ ਹੀ ਨੇ।
ਹੱਲ ਕਦੋਂ ਹੋਊਗਾ ਇਹਦਾ? ਅੱਛਾ, ਹੁਣ ਨਾਪ ਨਪਾਈਆ ਹੋ ਗਈ ਆ, ਹੁਣ
ਨਾਪ ਰੁਪਈਆ ਹੋ ਗਿਆ, ਹੁਣ ਅਫਸਰਾਂ ਨੂੰ ਬੁਲਾਵਾਂਗੇ ਉੱਥੇ ਚੰਡੀਗੜ੍ਹ, ਗੱਲ ਕਰਾਂਗੇ ਬੁਲਾ ਕੇ ਟੇਬਲ ਤੇ ਕਿ ਹਾਂ ਵੀ ਦੱਸੋ।
ਵਿਧਾਨ ਸਭਾ ਸੈਸ਼ਨ ਵੀ ਸ਼ੁਰੂ ਹੋਣ ਵਾਲਾ।
ਬਿਲਕੁਲ ਸੈਸ਼ਨ ਦੇ ਵਿੱਚ ਮੈਂ ਮਾਨਸਾ ਸਪੀਕਰ ਸਾਹਿਬ ਨੂੰ ਬੇਨਤੀ ਲਾਵਾਂਗਾ ਕਿ ਮੈਨੂੰ ਟਾਈਮ ਦੇਣ ਤਾਂ ਕਿ ਅਸੀਂ ਬੁੱਢੇ ਨਾਲੇ ਬਾਰੇ ਗੱਲ ਕਰ ਸਕੀਏ।
ਮੁੱਖ ਮੰਤਰੀ Punjab ਤੱਕ ਜਿਹੜੀ ਅਪੀਲ, ਕਿਉਂਕਿ ਸਭ ਤੋਂ ਵੱਡਾ ਦਰਦ ਮੈਂ ਤਾਂ ਕਹੂੰਗਾ ludhiana ਦਾ, ludhiana ਵਾਸੀਆਂ ਦਾ।
ਬਿਲਕੁਲ ਅਸੀਂ ਤਾਂ ਮਾਨ ਸਾਹਿਬ ਨੂੰ ਅਪੀਲ ਕਰਦੇ ਹਾਂ ਵੀ ਉਹਨਾਂ ਦੇ ਮੈਂਬਰ ਵੀ ਆ ਤੇ ਕਿਰਪਾ ਕਰਕੇ ਹੁਣ ਇਹਦੀ ਇਨਕੁਆਇਰੀ CBI ਤੋਂ ਕਰਾਈ ਜਾਵੇ, ਜੁਡੀਸ਼ਰੀ ਤੋਂ ਕਰਾਈ ਜਾਵੇ, ਵਿਜੀਲੈਂਸ ਤੋਂ ਕਰਾਈ ਜਾਵੇ, ਤਾਂ ਕਿ ਲੋਕਾਂ ਨੂੰ ਪਤਾ ਤਾਂ ਲੱਗੇ ਨਾ ਕਿ ਬਲੈਕ ਸ਼ੀਪਸ ਕਿਹੜੀਆਂ ਸੀ ਜਿਹੜੇ Punjab ਨੂੰ ਇੰਨਾ ਘਾਣ ਲਾ ਰਹੀਆਂ ਨੇ। ਉਹਨਾਂ ਨੂੰ ਕਮ ਸੇ ਕਮ ਲੋਕਾਂ ਦੀ ਕਚਹਿਰੀ 'ਚ ਲਿਆ ਕੇ ਖੜ੍ਹਾ ਤਾਂ ਕਰ ਸਕੀਏ ਸਾਡੀ ਪਾਰਟੀ, ਆਮ ਆਦਮੀ ਪਾਰਟੀ।
ਜੀ ਬਹੁਤ ਬਹੁਤ ਧੰਨਵਾਦ ਜੀ। ਬਿਲਕੁਲ ਇਹ ਸਨ ਹਲਕਾ ਵਿਧਾਇਕ ਜਿਨ੍ਹਾਂ ਨੇ ਸਾਫ਼-ਸਾਫ਼ ਕਿਹਾ ਕਿ ਜਾਂਚ ਦੀ ਜਿਹੜੀ ਮੰਗ ਕੀਤੀ ਜਾ ਰਹੀ ਹੈ, ਉਹਨਾਂ ਅਧਿਕਾਰੀਆਂ ਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ, ਜਾਂ ਮੁੱਖ ਮੰਤਰੀ Punjab ਨੂੰ ਮੁੜ ਤੋਂ ਜਿਹੜੀ ਅਪੀਲ ਕੀਤੀ ਗਈ ਹੈ, ਇੱਕ ਕਿਹਾ ਕਿ ਵਿਧਾਨ ਸਭਾ ਦੇ ਵਿੱਚ ਇਹ ਮੁੱਦਾ ਜ਼ਰੂਰ ਚੱਕਣਗੇ। Living India News ਲਈ ludhiana ਤੋਂ ਰਾਜਵਿੰਦਰ।